ਮੋਹਾਲੀ ਨੂੰ ਮਿਲੇਗੀ ਇੱਕ ਨਵੀਂ ਸੜਕ ਜੋ ਤੁਹਾਡਾ ਸਫ਼ਰ ਆਸਾਨ ਕਰ ਦੇਵੇਗੀ। ਇਸ ਸਮੇਂ ਅਸੀਂ ਮੌਜੂਦ ਹਾਂ ਦੈੜੀ ਪਿੰਡ ਦੇ ਕੋਲ, ਜਿੱਥੇ ਇੱਕ ਛੇ ਲੇਨ ਹਾਈਵੇ ਤਿਆਰ ਕੀਤਾ ਜਾ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿਵੇਂ ਇਸ ਹਾਈਵੇ ਦਾ ਕੰਮ ਥੋੜਾ ਜਿਹਾ ਰਹਿ ਚੁੱਕਿਆ, ਪਰ ਹਜੇ ਵੀ ਇਸ ਸੜਕ ਦੇ ਉੱਤੇ ਮੋਟਰਸਾਈਕਲ ਜਾਂ ਟੂ ਵੀਲਰ ਕਹਿ ਸਕਦੇ ਆ, ਉਹ ਚੱਲਦੇ ਹੋਏ ਨਜ਼ਰ ਆਣਗੇ। ਪਰ ਜੇਕਰ ਗੱਲ ਕਰੀਏ ਦੂਜੇ ਪਾਸੇ ਦੀ, ਦੂਜੇ ਪਾਸੇ ਇੱਕ ਛੋਟੀ ਸੜਕ ਹੈ। ਛੋਟੀ ਸੜਕ ਦੇ ਉੱਤੇ ਦੋਨੋਂ ਪਾਸੇ ਦਾ ਟ੍ਰੈਫਿਕ ਚੱਲਦਾ ਹੋਇਆ ਤੁਹਾਨੂੰ ਨਜ਼ਰ ਆਏਗਾ। ਪਰ ਇਸ ਛੇ ਲੇਨ ਹਾਈਵੇ ਦੇ ਨਾਲ ਮੋਹਾਲੀ ਅਤੇ ਕੁਰਾਲੀ ਦੀ ਕਨੈਕਟੀਵਿਟੀ ਵੱਧਦੀ ਹੋਈ ਨਜ਼ਰ ਆਏਗੀ। ਇਸ ਹਾਈਵੇ ਦੀ ਕੁੱਲ ਲਾਗਤ ਪੰਦਰਾਂ ਸੌ ਪੱਚੀ ਕਰੋੜ ਦੱਸੀ ਗਈ ਹੈ ਤੇ ਦੂਜੇ ਪਾਸੇ ਇਸ ਹਾਈਵੇ ਦੀ ਕੁੱਲ ਲੈਂਥ ਵੀ ਜੇ ਗੱਲ ਕਰੀਏ, ਇਕੱਤੀ ਕਿਲੋਮੀਟਰ ਦਾ ਇੱਕ ਬਹੁਤ ਲੰਬਾ ਹਾਈਵੇ ਤਿਆਰ ਕੀਤਾ ਗਿਆ, ਜਿਹਦੇ ਨਾਲ ਹੁਣ ਮੋਹਾਲੀ ਤੋਂ ਸਿੱਧਾ ਕੁਰਾਲੀ ਜਾਣ ਦਾ ਪ੍ਰੋਪਰ ਪ੍ਰੋਪਰ ਰਸਤਾ ਜਾਂ ਕਹਿ ਸਕਦੇ ਇੱਕ ਵੱਡਾ ਹਾਈਵੇ ਮੋਹਾਲੀ ਵਰਗੇ ਸ਼ਹਿਰ ਨੂੰ ਮਿਲ ਚੁੱਕਿਆ। ਹੁਣ ਇਹਦੇ ਨਾਲ ਜੇਕਰ ਤੁਸੀਂ ਦਿੱਲੀ ਜਾਂ ਹਰਿਆਣਾ ਤੋਂ ਆ ਰਹੇ ਹੋ ਅਤੇ ਹਿਮਾਚਲ ਜਾਣ ਦੀ ਸੋਚ ਰਹੇ ਹੋ, ਤਾਂ ਤੁਹਾਨੂੰ ਖਰੜ ਜਾਣ ਦੀ ਲੋੜ ਨਹੀਂ ਪਏਗੀ, ਜਿਹਦੇ ਨਾਲ ਖਰੜ ਦੇ ਵਿੱਚ ਵੀ ਟ੍ਰੈਫਿਕ ਘੱਟ ਹੋਵੇਗਾ। ਤੇ ਸਵੇਰ ਅਤੇ ਸ਼ਾਮ ਦੇ ਟਾਈਮ ਜੋ ਇਸ ਸਮੇਂ ਖਰੜ ਦੇ ਵਿੱਚ ਇੱਕ ਡੇਢ ਘੰਟਾ ਪੱਕਾ ਪੱਕਾ ਲੱਗਦਾ ਸੀ, ਪਰ ਹੁਣ ਖਰੜ ਵਰਗੇ ਸ਼ਹਿਰ ਦੇ ਵਿੱਚ ਵੀ ਟ੍ਰੈਫਿਕ ਦਾ ਘਾਟਾ ਦੇਖਣ ਨੂੰ ਮਿਲੇਗਾ, ਜਿਹਦੇ ਨਾਲ ਹੁਣ ਟ੍ਰੈਫਿਕ ਘੱਟ ਹੋਏਗਾ ਤੇ ਮੋਹਾਲੀ ਵਰਗੇ ਸ਼ਹਿਰ ਦੀ ਕਨੈਕਟੀਵਿਟੀ ਵੀ ਵੱਧਦੀ ਹੋਈ ਨਜ਼ਰ ਆਏਗੀ। ਇਹ ਸਿੱਧਾ ਹਾਈਵੇ ਬਨੂੜ ਰੋਡ ਦੇ ਕੋਲ ਮਿਲੇਗਾ ਤੇ ਸਿੱਧਾ ਹਾਈਵੇ ਏਅਰਪੋਰਟ ਚੌਕ ਨੂੰ ਮਿਲੇਗਾ, ਜਿਹਦੇ ਨਾਲ ਕੁਰਾਲੀ ਦੀ ਏਅਰਪੋਰਟ ਦੇ ਨਾਲ ਕਨੈਕਟੀਵਿਟੀ ਵੀ ਵੱਧਦੀ ਹੋਈ ਹੈ ਨਜ਼ਰ ਆਏਗੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਹਾਈਵੇ ਦੇ ਕਰਕੇ ਰੀਅਲ ਐਸਟੇਟ ਦੇ ਵਿੱਚ ਵੀ ਤੁਹਾਨੂੰ ਵਾਧਾ ਦੇਖਣ ਨੂੰ ਮਿਲੇਗਾ, ਕਿਉਂਕਿ ਇਹ ਹਾਈਵੇ ਦੇ ਨਾਲ ਹੁਣ ਜਿਹੜੇ ਆਸ-ਪਾਸ ਦੇ ਪਿੰਡ ਆਪਾਂ ਕਹਿ ਸਕਦੇ ਆ, ਉਹਨਾਂ ਦੇ ਵਿੱਚ ਜ਼ਮੀਨਾਂ ਦੇ ਰੇਟ ਵੀ ਵਧਦੇ ਹੋਏ ਨਜ਼ਰ ਆਣਗੇ, ਕਿਉਂਕਿ ਇਹ ਹਾਈਵੇ ਛੇ ਲੇਨ ਹਾਈਵੇ ਇੱਕ ਬਹੁਤ ਵੱਡਾ ਵਰਦਾਨ ਕਹਿ ਸਕਦੇ ਆ ਮੋਹਾਲੀ ਵਰਗੇ ਸ਼ਹਿਰ ਨੂੰ ਮਿਲ ਰਿਹਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੋਹਾਲੀ ਦੇ ਵਿੱਚ ਇਨਫਰਾਸਟ੍ਰਕਚਰ ਵਧਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਤਸਵੀਰਾਂ ਹੋਰ ਦਿਖਾਵਾਂਗੇ ਕਿ ਕਿਵੇਂ ਇਸ ਸੜਕ ਦੇ ਉੱਤੇ, ਦੂਜੀ ਛੋਟੀ ਸੜਕ ਦੇ ਉੱਤੇ ਟ੍ਰੈਫਿਕ ਚੱਲਦਾ ਹੋਇਆ ਨਜ਼ਰ ਆ ਰਿਹਾ। ਦੀ ਜੇਕਰ ਗੱਲ ਕਰੀਏ ਤਾਂ ਇਸ ਹਾਈਵੇ ਦੀ ਸਰਕਾਰੀ ਤੌਰ ਤੋਂ ਸ਼ੁਰੂਆਤ ਕਦ ਤੋਂ ਕੀਤੀ ਜਾਵੇਗੀ, ਦੇਖਣੀ ਯੋਗ ਗੱਲ ਇਹ ਹੋਵੇਗੀ। ਅਤੇ ਦੂਜੇ ਪਾਸੇ ਇਸ ਹਾਈਵੇ ਦੇ ਨਾਲ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੀ ਕਨੈਕਟੀਵਿਟੀ ਆਉਣ ਵਾਲੇ ਸਮੇਂ ਦੇ ਵਿੱਚ ਦੇਖੀ ਜਾਏਗੀ। ਐਦਾਂ ਦੀਆਂ ਹੋਰ ਖਬਰਾਂ ਦੇ ਲਈ ਦੇਖਦੇ ਰਹੋ Punjab click tv.